ਮੈਂ ਪਹਿਲਾਂ ਇਸ ਸਵਾਲ ਦਾ ਜਵਾਬ ਦਿੰਦਾ। ਸਿੱਖਿਆ ਕ੍ਰਾਂਤੀ ਦੇ ਵਿੱਚ ਇਹ ਗੱਲ ਹੈ, ਪਹਿਲਾਂ ਸਕੂਲਾਂ ਦੇ ਵਿੱਚ ਜਿਹੜੀਆਂ ਬੱਚਿਆਂ ਨੂੰ ਕਿਤਾਬਾਂ ਮਿਲਦੀਆਂ ਸੀ, ਉਹ 12ਵੇਂ ਮਹੀਨੇ ਤੱਕ ਆਈ ਜਾਂਦੀਆਂ ਸੀਗੀਆਂ। ਪਰ ਆਪਣੀ ਸਰਕਾਰ ਨੇ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਿਤਾਬਾਂ ਆ ਜਾਂਦੀਆਂ। ਐਸਸੀ ਬੱਚਿਆਂ ਨੂੰ ਅੱਗੇ ਕੱਲੀਆਂ ਵਰਦੀਆਂ ਮਿਲਦੀਆਂ ਸੀ, ਹੁਣ ਸਾਰਿਆਂ ਨੂੰ ਮਿਲਦੀਆਂ ਜੀ। ਠੀਕ ਹੈ, ਹੁਣ ਸਕੂਲਾਂ ਦੇ ਵਿੱਚ ਵਧੀਆ ਸਾਇੰਸ ਲੈਬਾਰਟਰੀਆਂ ਬਣਾਈਆਂ, ਲੈਬ ਬਣੀ ਜਾਂਦੇ ਆ, ਨਵੇਂ ਕਮਰੇ ਪਾਏ ਆ ਜੀ। ਚਾਰ ਦੀਵਾਰੀ 1000 ਕਿਲੋਮੀਟਰ ਕਰੀ ਹੈ ਜੀ। ਆਹ ਕ੍ਰਾਂਤੀ ਹੈ ਜੀ। ਹੋਰ ਦੱਸੋ।
ਕਮਰਿਆਂ ਦਾ ਕਿੰਨਾ ਫੰਡ ਆਇਆ ਜੀ, ਦਿੱਤਾ ਤੁਸੀਂ?
ਯਾਰ, ਫੰਡ ਤਾਂ ਹੁਣ ਇਹਨਾਂ ਕੋਲੇ ਹੁੰਦਾ।
ਕਿੰਨਾ ਆਇਆ ਜੀ, ਦੱਸ ਦਿੱਤਾ ਹੋਊ, ਤੁਹਾਡੀ ਸਰਕਾਰ ਨੇ ਦਿੱਤਾ ਤਾਂ ਦੱਸ ਤਾਂ ਦਿਓ ਕਿੰਨਾ ਕਮਰੇ ਤਾਂ ਇਹ ਬਹੁਤ ਪਹਿਲਾਂ ਦੇ ਬਣੇ ਹੋਏ ਆ ਜੀ।
ਇਹਨਾਂ ਕੋਲੇ ਹੁੰਦਾ ਨਾ।
ਚ ਆਉਂਦਾ ਬਾਈ ਸਿੱਧਾ।
ਤੁਹਾਡੀ ਸਰਕਾਰ ਤੇ ਤਾਂ ਇਹ ਬਣੇ ਨਹੀਂ ਜੀ ਕਮਰੇ, ਜਿਹੜੇ ਦਾ ਉਦਘਾਟਨ ਕਰਦੇ ਹੋ ਤੁਸੀਂ। ਨਹੀਂ ਜੀ, ਇਹਨਾਂ ਦਾ
ਸੈਂਟਰ ਵੱਲੋਂ ਦੇਖੋ।
ਸਰਕਾਰ ਦੇ ਅੰਡਰ ਕੰਮ, ਸਰਕਾਰ ਤੋਂ ਬਿਨਾਂ ਕੰਮ ਹੋ ਜਾਣਗੇ? ਨਹੀਂ ਹੁੰਦੇ ਨਾ।
ਕਿਉਂ ਕਰਾਂਗੇ ਅਸੀਂ ਯਾਰ ਪਿਛਲਿਆਂ ਦਾ?
ਸਰਕਾਰ ਤੋਂ ਬਿਨਾਂ ਕੰਮ
ਅਸੀਂ ਇੱਥੇ ਪਿੰਡ 'ਚ ਹੀ ਰਹਿੰਦੇ ਜੀ।
ਰਿਕਾਰਡ ਤਾਂ ਦੇਖੋ ਯਾਰ, ਪਿੰਡ 'ਚ ਕਿਤੇ ਉਹਨਾਂ ਤੋਂ ਪੁੱਛੋ ਰਿਕਾਰਡ।
ਪੈਸਾ ਸੈਂਟਰ ਵੱਲੋਂ ਆਇਆ ਹੋਇਆ ਜੀ।
ਸੈਂਟਰ ਵੱਲੋਂ
ਸਾਰਾ ਪੁੱਛ ਕੇ ਗੱਲ
ਤੁਸੀਂ ਰਿਕਾਰਡ ਦੇਖੋ।
ਸਟੇਟ ਗਵਰਨਮੈਂਟ ਤੋਂ ਬਿਨਾਂ ਪੈਸਾ ਕਿਵੇਂ ਆ ਜਾਊਗਾ ਸਿੱਧਾ ਪੈਸਾ?
ਵੀ ਅਸੀਂ ਪੁਰਾਣਾ ਉਹ ਕਰੀਏ।
ਚਲੋ ਇਹਨੂੰ ਛੱਡ ਦਿਓ। ਚੌਕ ਦੇ ਵਿੱਚ ਆਦਰਸ਼ ਸਕੂਲ ਬਣਿਆ।
ਹਾਂਜੀ।
ਉੱਥੇ ਮੈਨੇਜਮੈਂਟ ਨੇ ਜੋ ਪੈਸਾ ਖਰਚਿਆ 3 ਸਾਲ ਤੋਂ
ਬਹੁਤ ਮਾੜੀ ਗੱਲ ਹੈ, ਮੈਂ ਇਹਦੀ ਗੱਲ ਮੈਂ ਨਿੰਦਿਆ ਕਰਦਾ ਇਸ ਗੱਲ ਦੀ।
ਨਹੀਂ, ਮੇਰੀ ਇੰਨਾ ਕੁ ਨਹੀਂ,
ਸਾਡਾ ਪੂਰਾ ਸਵਾਲ ਹੈ।
ਇਹ ਤਾਂ ਜ਼ਮੀਨ ਦਾ ਠੇਕਾ ਹੁੰਦਾ ਜੀ ਸਾਡੇ ਕੋਲੇ, ਬਾਹਰ 4.5 ਲੱਖ ਰੁਪਇਆ ਸਾਲ ਦਾ ਦਿੰਦੇ ਆ ਸਕੂਲ
ਉਹ ਟੀਚਰਾਂ ਨੇ ਜੇ ਇਹ ਗੱਲ ਹਾਈਲਾਈਟ ਕਰਤੀ, ਡੀਸੀ ਸਾਹਿਬ ਨੇ ਇਨਕੁਆਰੀ ਲਾਈ, ਉਹਦੇ ਚ ਉਹ ਝੂਠੇ ਪਾਏ ਗਏ। ਉਲਟਾ ਟੀਚਰਾਂ ਤੇ ਲਾਠੀਚਾਰਜ ਕਰਤਾ ਤੁਹਾਡੀ ਸਰਕਾਰ ਨੇ। ਇਹ ਕੀ ਹੈ?
ਯਾਰ ਵੈਸੇ
ਜਿਹੜੇ ਕਿ ਉਹ ਮੈਨੇਜਮੈਂਟ ਕੱਢਣੀ ਸੀ, ਉਹ ਤਾਂ ਸਕੂਲ ਚ ਵੜਤੀ, ਟੀਚਰਾਂ ਤੇ ਲਾਠੀਚਾਰਜ, ਕੁੜੀਆਂ ਤੇ।
ਆਰਡਰ ਆਪਦਾ ਕਾਇਮ ਰੱਖਣਾ ਹੁੰਦਾ।
MLA ਸਾਹਿਬ, 11 ਮਹੀਨਿਆਂ ਦੀ ਕੁੜੀ ਨੂੰ ਜੇਲ੍ਹ ਭੇਜਤਾ ਤੁਹਾਡੀ ਸਰਕਾਰ ਨੇ।
ਅੱਛਾ, ਹੋਰ ਦੱਸੋ ਕਹਣਾ।
ਨਹੀਂ, ਇਹਦਾ ਜਵਾਬ ਤਾਂ
ਇਹਦਾ ਜਵਾਬ ਤਾਂ ਦੇ ਦਿਓ ਕੋਈ।
11 ਮਹੀਨਿਆਂ ਦੀ ਜਵਾਕੜੀ ਜੇਲ੍ਹ ਚ ਰਹੇਗੀ।
11 ਮਹੀਨੇ ਦੀ ਕੁੜੀ ਮੇਰੀ ਗੱਲ ਸੁਣੋ, ਜੇ ਕੋਈ ਬੰਦਾ ਜਾਊਗਾ ਨਾਲ, ਉਹ ਤਾਂ ਕੁੜੀ ਨਾਲ ਹੈਗੀ ਆ ਜਾਂ
ਨਹੀਂ।
ਨਹੀਂ, ਕਸੂਰ ਦੱਸ ਦਿਓ, ਕਸੂਰ ਕੀ ਸੀ ਉਹਨਾਂ ਦਾ?
ਤੁਸੀਂ ਭ੍ਰਿਸ਼ਟਾਚਾਰ ਕਿਉਂ ਖਤਮ ਕਰਾਉਂਦੇ ਹੋ? ਇਹ ਸ਼ਾਬਾਸ਼ ਦਿੱਤੀ।
ਇਹ ਮੇਰੀ ਗੱਲ ਸੁਣੋ, ਤੁਸੀਂ ਉਧਰ MLA ਨਾਲ ਗੱਲ ਕਰਿਓ।
ਨਹੀਂ, ਤੁਸੀਂ ਤਾਂ ਸਰਕਾਰ ਦੇ ਅੰਗ ਹੋ।
ਮੇਰੇ ਹਲਕੇ ਦੇ ਜੇ ਵਿੱਚ ਕਿਸੇ ਦਾ ਕੋਈ ਨੁਕਸਾਨ ਹੋਇਆ, ਤੁਸੀਂ ਦੱਸੋ।
ਇੱਕ MLA ਸਾਹਿਬ, ਇਹ ਗੱਲ ਆ ਜਿਹੜੀ ਆਪਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆਂਗੇ, ਸਿੱਖਿਆ ਕ੍ਰਾਂਤੀ ਤਾਂ ਪੂਰੀ ਪੰਜਾਬ ਦੀ ਗੱਲ ਕਰਦੇ ਨੇ ਆਪਾਂ।
ਹਾਂਜੀ, ਪੰਜਾਬ ਦੀ।
5994 ਵਾਲੇ ਟੀਚਰ ਆ, ਪਿਛਲੇ ਦਿਨਾਂ 'ਚ ਹਰਜੋਤ ਬੈਂਸ ਦੇ ਘਰ ਮੂਹਰੇ ਬੈਠੇ ਸੀ ਉਹ, ਤੇ ਉਹਨੂੰ ਬੁਰੀ ਤਰ੍ਹਾਂ ਨਾਲ ਉਸ SHO ਨੇ ਯਾਨੀ ਕਿ ਪਾਸੇ ਗੱਡੀਆਂ ਤੇ ਲਿਆ ਕੇ ਕੁੜੀਆਂ ਦੇ ਗਲਾਂ ਤੇ ਗੋਡੇ ਰੱਖ ਕੇ ਕੁੱਟੇ ਆ ਗਏ। ਇਹ ਸਿੱਖਿਆ ਕ੍ਰਾਂਤੀ ਇਹ ਹੋਣੀ ਚਾਹੀਦੀ ਆ ਵੀ ਸਭ ਨੂੰ ਪੜ੍ਹਾਈ ਦਾ ਹੱਕ ਹੋਵੇ, ਬਰਾਬਰ ਮਿਲੇ, ਟੀਚਰਾਂ ਦੀ ਭਰਤੀ ਹੋਵੇ।
ਇੱਕ ਮਿੰਟ, ਸਿੱਖਿਆ ਕ੍ਰਾਂਤੀ ਉੱਥੇ ਥੋੜ੍ਹਾ ਇਹਦਾ ਸਕੂਲਾਂ 'ਚ ਹੈ।
ਨਹੀਂ, ਸਕੂਲਾਂ 'ਚ ਹੀ ਆ।
ਉੱਥੇ ਥੋੜ੍ਹਾ
ਉਹ ਵੀ ਤਾਂ ਸਕੂਲ ਹੀ ਹੈ ਜੀ।
ਵੰਡੇ ਆ ਯਾਰ।
ਸਕੂਲਾਂ 'ਚ ਟੀਚਰ ਨਹੀਂ ਆਉਂਦੇ, ਉਹਨਾਂ ਨੂੰ joining ਨਹੀਂ
MLA
ਨਾ ਫਿਰ ਥਾਣੇਦਾਰ ਨੂੰ ਕਿਹਨੇ ਹੱਕ ਦਿੱਤਾ ਗੋਡਾ ਰੱਖਣ ਦਾ? MLA ਸਾਹਿਬ, ਦੱਸਿਓ।
ਲੈ ਜਾਂਦੇ ਆ, ਆਰਡਰ ਊਡਰ ਲੈ ਜਾਂਦੇ ਆ।
ਪੁਲਿਸ ਵਾਲਿਆਂ ਨੂੰ ਕਿਹਨੇ ਹੱਕ ਦਿੱਤਾ ਧੌਣ ਤੇ ਗੋਡਾ ਰੱਖਣ ਦਾ?
ਕਿਹਨਾਂ ਨੇ?
ਇਹ ਕਿਹਨੇ ਪੁਲਿਸ
ਜਿਹੜਾ ਉਹਦੇ ਟੀਚਰ ਤੇ ਰੱਖਿਆ।
ਪੁਲਿਸ ਵਾਲਿਆਂ ਨੂੰ ਪੁੱਛ
ਨਹੀਂ, ਪੁਲਿਸ ਵੀ ਤਾਂ ਤੁਹਾਡੇ ਅੰਡਰ ਨਹੀਂ?
ਤੁਹਾਡੇ ਅੰਡਰ ਹੈ।
ਲਾ ਐਂਡ ਆਰਡਰ ਉਹਨਾਂ ਨੇ ਕਾਇਮ ਰੱਖਣਾ ਹੁੰਦਾ, ਠੀਕ ਹੈ।
ਅੱਛਾ, ਧੌਣ ਤੇ ਗੋਡਾ ਰੱਖ ਕੇ ਲਾ ਐਂਡ ਆਰਡਰ ਕਾਇਮ ਰਹਿੰਦਾ।
ਸਾਡੇ ਦੁਨੀਆ ਦੀਆਂ ਆਗੂਆਂ ਤੇ ਲੱਪੜਾਂ ਨਾਲ ਕੁੱਟਿਆ ਉੱਥੋਂ ਦੀ ਰਾਮਪੁਰੇ ਦੀ ASI ladies ਨੇ। ਇਹ ਕਿਹਨੇ ਦਿੱਤਾ ਅਧਿਕਾਰ?
ਨਹੀਂ, ਤੁਹਾਡਾ ਇੱਕ ਵੀ ਬਿਆਨ ਨਹੀਂ ਆਇਆ।
ਸਰਕਾਰ ਕੀ ਐਕਸ਼ਨ ਲੈਂਦੀ ਆ? ਤੁਹਾਡੀ ਸਰਕਾਰ ਕੀ ਕਰਦੀ ਹੈ ਇਹਦੇ ਚ?
ਅੱਗ ਨਾਲ ਕਿੰਨਾ
ਤੁਸੀਂ ਸਰਕਾਰ ਲੈ ਕੇ ਆਏ ਹੋ ਯਾਰ।
ਅਸੀਂ ਉਮੀਦਾਂ ਨਾਲ ਹੀ ਲੈ ਕੇ ਆਏ ਸੀ।
ਅਸੀਂ ਤਾਂ ਉਮੀਦਾਂ ਨਾਲ ਲਿਆਏ ਸੀ, ਅਸੀਂ ਐਂ ਨਹੀਂ ਸੀ ਲਿਆਏ। ਜੇ ਅਸੀਂ ਲਿਆਏ ਅਸੀਂ ਐਂ ਨਹੀਂ ਸੀ ਲਿਆਏ ਕਿ ਚਿੱਟਾ ਸ਼ਰੇਆਮ ਵਿਕੀ ਜਾਵੇ।
ਚਿੱਟਾ ਹੁਣ ਵਿਕਦਾ?
ਇੱਥੇ ਵਾਧੂ ਵਿਕਦਾ।
ਕਿੱਥੇ ਨਹੀਂ ਵਿਕਦਾ?
ਤੁਹਾਡੀ ਤਾਂ ਮੁਹਿੰਮ ਹੀ ਰੁਲ ਗਈ ਸਾਰੀ ਚਿੱਟੇ ਵਾਲੀ ਦਾ, ਸਿੱਖਿਆ ਕ੍ਰਾਂਤੀ ਮਗਰ ਪੈ ਗਏ।
ਤੁਹਾਨੂੰ ਦੱਸਦਾ ਗੱਲ, ਮੈਂ ਉਹਨੂੰ ਕਹੂੰਗਾ ਵੀ ਆ ਜਾ ਤੂੰ ਉੱਥੇ।
ਤੁਸੀਂ ਥਾਣੇ 'ਚ ਹੀ ਆ ਜਾਂਦੇ, ਉੱਥੇ ਆ ਗਏ ਸੀ ਉਹ ਤਾਂ।
ਕਿੰਨੇ ਥਾਣੇ ਜਾ ਕੇ?
ਜਿੱਦੇ ਤੁਸੀਂ ਲਿਖਾ ਕੇ ਆਏ ਹੋ
ਮੈਂ ਉਹਨੂੰ ਉੱਥੇ ਨਹੀਂ, ਮੈਂ ਉੱਥੇ ਉਹਨੂੰ ਲੈ ਕੇ ਜਾਊਂਗਾ, ਗੁਰਦੁਆਰੇ ਆ ਜਾ।
ਮੈਂ ਕਿਹਾ ਗੁਰਦੁਆਰੇ ਉਹ ਤਾਂ ਉਹਦੀ ਕਹੀ ਜਾਂਦੇ ਚਲੋ ਤੁਸੀਂ
ਸਾਰੇ ਚੱਲੋ। ਹੁਣ ਐ ਯਾਰ, ਹੁਣ ਆਪਦੇ ਪ੍ਰੋਗਰਾਮ ਥੋੜ੍ਹਾ ਛੱਡੀ ਦੇ।
ਨਹੀਂ, ਫਿਰ ਤੁਸੀਂ ਇੱਥੇ
ਆਏ ਪ੍ਰੋਗਰਾਮ ਥੋੜ੍ਹਾ ਛੱਡੀ ਦੇ, ਤੁਸੀਂ ਹੁਣ ਜਿਹੜਾ ਤੁਹਾਡਾ
ਦੇਖੋ MLA ਸਾਹਿਬ, ਚੌਂਕੀ 'ਚ ਤਾਂ ਤੁਸੀਂ ਜਾ ਵੜੇ।
ਇਹਦਾ ਕੋਈ ਤਸੱਲੀ ਬਖਸ਼ ਜਵਾਬ ਆਪਾਂ ਨੂੰ ਨਹੀਂ ਮਿਲਿਆ ਕੋਈ ਨਹੀਂ। ਗਾਹਾਂ ਵਾਲਾ ਰੱਖ ਸਵਾਲ।
ਚਲੋ ਗਾਹਾਂ ਵਾਲਾ ਕਰ ਦਿਓ, ਕੋਈ ਨਹੀਂ।
ਗਾਹਾਂ ਵਾਲਾ ਜਿਹੜਾ ਅਸੀਂ ਜਾ ਰਹੇ ਸੀ, ਤੁਸੀਂ ਕਹਿੰਦੇ ਵੀ ਸਾਡੀ ਸਰਕਾਰ ਸੱਥਾਂ 'ਚ ਚੱਲੂਗੀ, ਇੱਥੇ ਨਹੀਂ ਸਾਡੀ ਗੱਲ ਸੁਣੀ। ਜਦੋਂ ਅਸੀਂ ਚੰਡੀਗੜ੍ਹ ਜਾ ਰਹੇ ਸੀ, ਸੜਕਾਂ ਕਿਹਨੇ ਰੋਕੀਆਂ ਸੀ? ਪੁਲਿਸ ਨੇ ਰੋਕੀਆਂ ਸੀ ਕਿ ਅਸੀਂ ਰੋਕੀਆਂ ਸੀ? ਇਸ ਗੱਲ ਦਾ ਜਵਾਬ ਦੇ ਦਿਓ।
ਉਹ ਯਾਰ, ਤੁਸੀਂ ਤਾਂ ਹੁਣ ਐਵੇਂ ਹੀ ਕਰੀ ਜਾਂਦੇ ਹੋ, ਹੁਣ ਲਾਅ ਐਂਡ ਆਰਡਰ ਦੀ
ਨਹੀਂ, ਇਹ ਜਵਾਬ ਤਾਂ ਦੇ ਦਿਓ ਨਾ ਕੋਈ ਵੀ ਸੜਕਾਂ ਕਿਹਨੇ ਰੋਕੀਆਂ ਸੀ? ਅਸੀਂ ਰੋਕੀਆਂ ਸੀ ਜਾਂ ਤੁਸੀਂ?
ਅਸੀਂ ਤੁਹਾਨੂੰ ਪਿੰਡਾਂ ਚੋਂ ਵੜਨੋਂ ਹਟਾ ਦਿੰਦੇ ਆ, ਇਹ ਲਾਅ ਐਂਡ ਆਰਡਰ ਰਹਿ ਜੂਗਾ। ਅਸੀਂ ਪਿੰਡਾਂ ਚੋਂ ਕਹਿੰਦੇ ਵੀ
ਅਸੀਂ ਆਪਦੀ ਕੋਈ ਗੱਲ ਤਾਂ ਰੱਖਣ ਜਾਣੀ ਆ, ਕਿੱਥੇ ਜਾਈਏ? ਇੱਥੇ ਨਹੀਂ ਸੁਣਦੇ, ਚੰਡੀਗੜ੍ਹ ਜਾਂਦੇ, ਉੱਥੇ ਨਹੀਂ ਜਾਣ ਦਿੰਦੇ।
ਦਿੱਲੀ ਵਾਲਿਆਂ ਨੇ ਉਹਨਾਂ ਨੇ ਨਹੀਂ ਜਾਣ ਦਿੱਤੇ। ਉਹ ਸ਼ੰਭੂ ਬਾਰਡਰ ਤੇ ਘੇਰ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀਗਾ, ਦੂਜੇ ਦਿਨ ਭੋਗ ਪੈਣਾ ਸੀ, ਤੁਹਾਡੀ ਸਰਕਾਰ ਨੇ ਰਾਤ ਨੂੰ ਚੱਕਤਾ। ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਕਰਤੀ ਉੱਥੇ। ਮੱਛਰਦਾਨੀਆਂ ਵੀ ਚੋਰੀ, ਉਹ ਨਹੀਂ ਛੱਡੀਆਂ, ਮੱਛਰਦਾਨੀਆਂ ਚੋਰੀ, ਟਰਾਲੀ ਚੋਰੀ, ਉਹ ਤੁਹਾਡੇ MLA ਤੋਂ ਨਿਕਲੇ ਹੀ ਆ।
ਟਰਾਲੀਆਂ ਤਾਂ ਆਉਣਗੀਆਂ
ਕਿਹੜੀ ਸਰਕਾਰ ਹੈ?
ਆਪਣੇ ਹਲਕੇ ਦਾ ਨੁਕਸਾਨ ਹੋਇਆ।
ਨਹੀਂ, ਉਹ ਵੀ ਤਾਂ ਸਾਡੇ ਹੀ ਆ, ਉਹ ਬਗਾਨੇ ਥੋੜ੍ਹੋ ਆ। ਉਹ ਪਾਕਿਸਤਾਨ ਤੋਂ ਤਾਂ ਨਹੀਂ ਆ ਗਏ ਜੀ।
ਇੱਕ ਮਿੰਟ, ਇੱਕ ਮਿੰਟ। ਆਪਣੇ ਹਲਕੇ ਦੀ ਇੱਥੇ ਕਣਕ ਮਰ ਗਈ, ਤੁਹਾਡੇ ਬਾਰ ਚ ਬੈਠੇ ਰਹੇ, ਤੁਸੀਂ ਨਹੀਂ ਗੱਲ ਸੁਣੀ। ਜਦੋਂ ਸੜਕ ਤੇ ਗਏ ਸਾਨੂੰ
2 ਕਰੋੜ ਰੁਪਇਆ ਦਵਾਇਆ, 2 ਕਰੋੜ ਤੋਂ ਵੀ ਵੱਧ ਵੈਸੇ ਮੈਂ
ਉਹਦਾ ਜਦੋਂ ਢੂਹਾ ਕੁੱਟਿਆ ਉਦੋਂ ਉਹ ਕੀਤਾ ਸੀ, ਬਾਅਦ ਚ ਮਿਲਿਆ।
ਲਾਸ਼ਾਂ ਸੀ ਮੇਰੇ ਦੇਖੀਆਂ ਨਹੀਂ ਜਾਂਦੀਆਂ ਸੀ, ਪੱਤਰਕਾਰ ਤੇ ਹਜੇ ਪਈਆਂ।
ਲੋੜ ਹੀ ਨਹੀਂ ਸੀ। ਮੇਰੀ ਗੱਲ ਸੁਣੋ, ਜੋ ਤੁਹਾਨੂੰ ਕਹੀ ਜਾਂਦੇ ਸੀ ਵੀ ਦੇ ਦਿਆਂਗੇ ਭਾਈ, ਦੇ ਦਿੰਦੇ ਆ।
ਦੇ ਕਦੋਂ ਦਿੰਦੇ?
ਉਸ ਬੰਦੇ ਮੈਨੂੰ ਐ ਕਹਿੰਦੇ ਹੁਣੇ ਨੇ, ਇਹ ਕੋਈ ਤਰੀਕਾ ਥੋੜ੍ਹਾ ਹੁੰਦਾ ਯਾਰ।
ਨਹੀਂ, ਫਿਰ ਭਗਵੰਤ ਮਾਨ ਕਿਉਂ ਕਹਿੰਦੇ ਸੀ ਵੀ ਗਰਦੌਰੀਆਂ ਬਾਅਦ ਚ ਹੋਣਗੀਆਂ, ਪਹਿਲਾਂ ਮੁਆਵਜ਼ਾ ਮਿਲੂ?
ਮੇਰੀ ਗੱਲ ਸੁਣੋ।
ਉਹਨੂੰ ਛੱਡ ਲਓ, CM ਸਾਹਿਬ ਤੁਹਾਡੇ ਕਿਉਂ ਕਹਿੰਦੇ ਸੀ ਵੀ ਗਰਦੌਰੀਆਂ ਬਾਅਦ ਚ, ਮੁਆਵਜ਼ਾ ਪਹਿਲਾਂ? ਉਹ ਕਿਉਂ ਕਹਿੰਦੇ ਸੀ?
ਸਾਰਾ ਕੁਝ ਹੀ ਹੋ ਗਿਆ ਸੀ।
ਅਸੀਂ ਤਾਂ ਉਹਨਾਂ ਦੀਆਂ ਗੱਲਾਂ ਤੇ ਚੱਲ ਰਹੇ ਹਾਂ।
ਨਹੀਂ ਨਹੀਂ, ਅੱਗ ਤੇ ਹੁਣ ਇੰਨਾ
ਨੇ 6800 ਤੇ ਆ ਗਏ।
ਹੁਣ ਇੰਨੇ ਕਿੱਲੇ ਨੂੰ ਅੱਗ ਲੱਗੀ ਹੈ, ਕੋਈ ਬਿਆਨ ਆਇਆ ਭਗਵੰਤ ਮਾਨ ਸਾਹਿਬ ਦਾ? ਉਹ
ਹੁਣ ਇੱਕ ਮਿੰਟ।
ਮੇਰੀ ਗੱਲ ਸੁਣੋ।
ਕੋਈ ਬਿਆਨ ਆਇਆ?
ਵੀ ਮੈਂ ਆਪ ਜਾ ਕੇ ਆਇਆ ਜਿੱਥੇ ਇੱਥੇ ਅੱਗ ਲੱਗੀ ਹੈ।
ਅੱਛਾ ਜੀ।
ਠੀਕ ਹੈ।
ਕਿੰਨੀ ਮੱਚੀ, ਕਿੰਨੇ ਕਿੱਲੇ ਮੱਚੀ?
ਐਪਲੀਕੇਸ਼ਨ ਉਹਨਾਂ ਨੂੰ ਲਈ ਆ ਮੈਂ, ਠੀਕ ਹੈ ਨੀ? ਮੇਰੇ ਇਧਰ ਲਹਿਰੇ ਖਾਨੇ ਮੱਛੀ ਸੀ, ਉੱਥੇ ਮੈਂ ਜਾ ਕੇ ਆਇਆ, ਠੀਕ ਹੈ ਕਿ ਨਹੀਂ?
ਦੇਤਾ ਕੁਛ?
ਯਾਰ, ਐਡੀ ਛੇਤੀ ਹੁਣ ਇਹ ਪ੍ਰੋਸੈਸ ਹੁੰਦਾ, ਦੇ ਦਾ ਲੈ।
MLA ਸਾਹਿਬ, ਇੱਕ ਮਿੰਟ, MLA ਸਾਹਿਬ,
ਜੇ ਬੰਦਾ ਬਿਮਾਰ ਵੀ ਹੋ ਜਾਂਦਾ ਨਾ, ਫਿਰ ਵੀ ਉਹਨੂੰ 3-4 ਦਿਨ ਲੱਗ
MLA ਸਾਹਿਬ, ਇੱਕ ਗੱਲ ਇੱਧਰ। ਗੋਨਿਆਂ ਨੇ ਤਾਂ ਤੁਸੀਂ ਕਿਹਾ ਵੀ ਇਹਨਾਂ ਜਥੇਬੰਦੀਆਂ ਵਾਲਿਆਂ ਨੇ ਗੰਦ ਪਾਇਆ ਪਿਆ। ਗੋਨੇ, ਇੱਕ ਮਿੰਟ, ਹੁਣ ਇੱਕ ਮਿੰਟ, ਹੁਣ ਕੁਲਤਾਰ ਸੰਧਵਾਂ ਨੇ ਕਿਹਾ, ਇੱਕ ਮਿੰਟ, ਸਾਡੀ ਗੱਲ ਸੁਣ, ਸਾਡੀ ਗੱਲ ਸੁਣ, ਸਾਡੀ ਗੱਲ ਤਾਂ ਪੂਰੀ ਸੁਣ ਲਓ। ਹੁਣ ਕੁਲਤਾਰ ਸੰਧਵਾਂ ਨੇ ਕਹਿਤਾ, ਕਹਿੰਦਾ ਇਹ ਝੰਡੇ ਚੱਕ ਕੇ ਵਿਹਲੇ। ਇੱਕ ਮਿੰਟ,
ਸਾਡੀ ਨਾਲ ਗੱਲ ਕਰੋ ਯਾਰ। ਮੈਂ ਮਾਫੀ ਮੰਗ ਲਈ ਸੀ।
ਤੁਹਾਡੇ ਨਾਲ ਹੀ ਗੱਲ ਕਰਦੇ। ਜਦੋਂ ਬੈਸਟ ਪ੍ਰਾਈਜ਼ ਮੂਹਰੇ ਧਰਨਾ ਚੱਲਦਾ, ਬੈਸਟ ਪ੍ਰਾਈਜ਼ ਮੂਹਰੇ ਧਰਨਾ ਚੱਲਦਾ ਹੁੰਦਾ ਸੀ, ਤੁਹਾਡੀ ਹਾਜ਼ਰੀ ਰਹੀ ਉੱਥੇ, ਤੁਸੀਂ ਆਉਂਦੇ ਰਹੇ ਹੋ, ਉਦੋਂ ਤੁਸੀਂ ਵਿਹਲੇ ਸੀ?
ਹਾਂ, ਤੁਸੀਂ ਤਾਂ ਵਿਹਲੇ ਹੀ ਹੋ ਜਮਾਂ।
ਜਦੋਂ
ਹੁਣ ਵੀ ਵਿਹਲੇ ਅਸੀਂ।
ਹੁਣ ਵੀ ਕਹੀ ਜਾਂਦੇ ਹੋ ਤੁਸੀਂ ਤਾਂ, ਹੁਣ ਵੀ ਕਹੀ ਜਾਂਦੇ ਹੋ ਮੂੰਹ ਤੇ।
ਨਹੀਂ, ਅਸੀਂ ਵਿਹਲੇ ਹਾਂ। ਮਾਸਟਰ ਜਗਸੀਰ MLA ਮੁਰਦਾਬਾਦ! ਮੁਰਦਾਬਾਦ! ਟਰਾਲੀ ਚੋਰਾਂ ਦੀ ਸਰਕਾਰ, ਚੋਰ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ!
ਬੰਦਾ ਦੇਖਿਆ ਕਰ ਬੜਾ।